ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਅਸੀਂ ਠੰਡੇ ਮਿੱਠੇ ਸ਼ਰਬਤ ਦੇ ਨਾਲ ਮੈਂ ਰੂਬਰੂ ਕਰਾ ਰਹੀ ਹਾਂ ਕਿ ਗਰਮੀਆਂ ਵਿੱਚ ਇਹਨੂੰ ਪੀਏ ਤੇ ਐਨ ਠੰਡਕ ਪੈ ਜਾਏ ਸਾਨੂੰ। ਪਿੰਕ ਪਿੰਕ ਸ਼ਰਬਤ ਬਣਾਉਣ ਲਈ ਸਾਨੂੰ ਚਾਹੀਦਾ, ਇੱਕ ਤੇ ਇਹਦੇ ਲਈ ਸ਼ਰਬਤ ਚਾਹੀਦਾ, ਸੋਡੇ ਦੀ ਬੋਤਲ ਚਾਹੀਦੀ ਹੈ ਤੇ ਦੁੱਧ ਚਾਹੀਦਾ ਠੰਡਾ ਠੰਡਾ। ਤੇ ਅਸੀਂ ਦੋ ਕੱਚ ਦੇ ਗਲਾਸ 'ਚ ਅਸੀਂ ਦੁੱਧ ਮੇਜ਼ਰ ਕਰ ਲਿਆ ਸੀ ਤੇ ਇਹਦੇ ਨਾਲ ਅਪਰੋਕਸੀਮੇਟ ਅਸੀਂ 6-7 ਜਣੇ ਪੀ ਸਕਦੇ ਆਰਾਮ ਦੇ ਨਾਲ, ਔਰ ਬੜਾ ਹੀ ਆਨੰਦ ਆਉਂਦਾ ਜਦੋਂ ਅਸੀਂ ਇਹ ਠੰਡਾ ਠੰਡਾ ਸ਼ਰਬਤ ਪੀਂਦੇ ਹਾਂ। ਔਰ ਇਹਨੂੰ ਬਣਾਉਣਾ ਵੀ ਬੜਾ ਈਜ਼ੀ ਹੈ। ਉਹ ਦੇਖੋ, ਮੈਜ਼ਰਮੈਂਟ ਬਹੁਤ ਜ਼ਰੂਰੀ ਹੈ ਕਿਉਂਕਿ ਉਸ ਹਿਸਾਬ ਨਾਲ ਅਸੀਂ ਬਾਕੀ ਸਾਰੀ ਚੀਜ਼ਾਂ ਪਾਉਣੀਆਂ। ਹੁਣ ਅਸੀਂ ਇੱਕ ਪਤੀਲੇ ਵਿੱਚ ਦੋਨੋਂ ਹੀ ਦੁੱਧ ਦੇ ਗਲਾਸ ਪਲਟ ਲਏ ਨੇ। ਦੁੱਧ ਪਤੀਲੇ 'ਚ ਪਾਉਣ ਤੋਂ ਮਗਰੋਂ ਜਿਹੜਾ ਇਹ ਸ਼ਰਬਤ ਹੁੰਦਾ ਸਾਡੇ ਕੋਲ, ਦੇਖੋ, ਜਿਹੜਾ ਵੱਡਾ ਸਪੂਨ ਹੁੰਦਾ ਹੈ ਤੇ ਉਹ ਅਸੀਂ ਦੋ ਸਪੂਨ ਪਾ ਦਿੱਤੇ ਨੇ। ਤੇ ਜਦੋਂ ਤੁਸੀਂ ਪਾਉਂਦੇ ਤਾਂ ਇਹਨੂੰ ਹਿਲਾਉਣਾ ਜ਼ਰੂਰ ਹੈ ਔਰ ਹਿਲਾ ਕੇ ਤੁਸੀਂ ਇਹਨੂੰ ਚੱਖ ਵੀ ਸਕਦੇ ਹੋ ਕਿ ਜਿਵੇਂ ਤੁਹਾਨੂੰ ਮਿੱਠਾ ਪਸੰਦ ਹੈ। ਸ਼ਰਬਤ ਪਾਉਣ ਤੋਂ ਬਾਅਦ ਜਿਹੜੇ ਅਸੀਂ ਦੋ ਸਪੂਨ ਪਾਏ ਸੀ, ਹੁਣ ਉਸ ਤੋਂ ਬਾਅਦ ਅਸੀਂ ਸੋਡਾ ਮੇਜ਼ਰ ਕੀਤਾ ਹੈ ਉਸੇ ਗਲਾਸ 'ਚ, ਜਿਸ ਗਲਾਸ 'ਚ ਅਸੀਂ ਦੁੱਧ ਪਾਇਆ ਸੀ। ਤੇ ਅਸੀਂ 1 ਗਲਾਸ ਪਾਤਾ, ਮਤਲਬ ਦੋ ਗਲਾਸ ਸਾਡੇ ਦੁੱਧ ਦੇ ਹੋ ਗਏ, ਦੋ ਸਾਡੇ ਵੱਡੇ ਸਪੂਨ ਸ਼ਰਬਤ ਦੇ ਤੇ ਇੱਕ ਗਲਾਸ ਸਾਡਾ ਸੋਡੇ ਦਾ। ਹੁਣ ਜਦੋਂ ਹੀ ਸੋਡਾ ਪਾਉਣਾ ਹੈ, ਉਦੋਂ ਹੀ ਜ਼ਿਆਦਾ ਵੇਟ ਨਹੀਂ ਕਰਨੀ, ਇਹਨੂੰ ਫਟਾਫਟ ਜਸਟ ਅਸੀਂ ਇਹਨੂੰ ਚੱਖ ਕੇ ਅਕੋਰਡਿੰਗ ਟੂ ਅਸੀਂ ਇਹਨੂੰ ਦੇਖੋ ਹਿਲਾਇਆ, ਹਿਲਾ ਵੀ ਰਹੇ ਹਾਂ, ਹਿਲਾਉਣਾ ਬਹੁਤ ਜ਼ਰੂਰੀ ਹੈ। ਹੁਣ ਜਿਵੇਂ ਤੁਸੀਂ ਪੀਂਦੇ ਹੋ, ਜਿਵੇਂ ਦੇਖੋ ਹਿਲਾਇਆ ਤੇ ਸਾਡੇ ਅੱਛੇ ਜਿਵੇਂ ਝੱਗ ਝੱਗ ਜਿਹੇ ਆ ਗਏ ਨੇ। ਤੇ ਇਹਦੇ ਵਿੱਚ ਤੁਸੀਂ ਬਰਫ਼ ਵੀ ਪਾ ਸਕਦੇ ਹੋ, ਮਤਲਬ ਬਰਫ਼ ਦੇ ਪੀਸਿਸ ਪਾ ਸਕਦੇ ਹੋ। ਸੋਡੇ ਤੋਂ ਮਗਰੋਂ ਅਸੀਂ ਹਿਲਾਇਆ, ਬਰਫ਼ ਐਡ ਕੀਤੀ ਤੇ ਗਲਾਸਾਂ 'ਚ ਪਾਉਣ ਤੋਂ ਬਾਅਦ ਅਸੀਂ ਇਹਨੂੰ ਸਰਵ ਕੀਤਾ ਤੇ ਪੀਣ ਤੋਂ ਬਾਅਦ ਸਾਨੂੰ ਇੰਨਾ ਆਨੰਦ ਆਇਆ, ਇੰਨਾ ਠੰਡਾ ਮਿੱਠਾ ਤੇ ਬੜਾ ਹੀ ਡਾਈਜੈਸਟਿਵ ਸੀ। Thank you.